ਸਾਹਮਣੇ ਆਇਆ, ਜਿੱਥੇ ਇੱਕ ਫੰਕਸ਼ਨ ਦੇ ਵਿੱਚ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਪਹੁੰਚ ਅ, ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਇਸ ਮੁਲਾਜ਼ਮ ਨੂੰ ਕਾਬੂ ਕੀਤਾ ਜਾਂਦਾ। ਮੌਕੇ ਤੇ ਜਲੰਧਰ ਦੇ ਐਮਐਲਏ ਰਮਨ ਅਰੋੜਾ ਵੀ ਮੌਜੂਦ ਰਹਿੰਦੇ ਨੇ। ਉਹਨਾਂ ਵੱਲੋਂ ਅ, ਸਾਰੇ ਇਸ ਮਾਮਲੇ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਦੀ। ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਜਲੰਧਰ ਤੋਂ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਫੰਕਸ਼ਨ ਦੇ ਵਿੱਚ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਪਹੁੰਚ ਜਾਂਦਾ ਹੈ ਔਰ ਮਹਿਮਾਨਾਂ ਨਾਲ ਧੱਕਾ ਮੁੱਕੀ ਕਰਨ ਲੱਗ ਜਾਂਦਾ ਹੈ, ਮਹਿਮਾਨਾਂ ਦੇ ਨਾਲ ਬਦਤਮੀਜ਼ੀ ਕਰਨ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਅ, ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਇਸ ਮੁਲਾਜ਼ਮ ਨੂੰ ਕਾਬੂ ਕੀਤਾ ਜਾਂਦਾ। ਮੌਕੇ ਤੇ ਜਲੰਧਰ ਦੇ ਐਮਐਲਏ ਰਮਨ ਅਰੋੜਾ ਵੀ ਮੌਜੂਦ ਰਹਿੰਦੇ ਨੇ। ਉਹਨਾਂ ਵੱਲੋਂ ਅ, ਸਾਰੇ ਇਸ ਮਾਮਲੇ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਦੀ ਸ਼ਿਕਾਇਤ ਦੇ ਲਈ ਐਸਐਸਪੀ ਤੱਕ ਨੂੰ ਫੋਨ ਲਗਾਇਆ ਜਾਂਦਾ ਹੈ। ਸੋ ਇਹ ਸ਼ਖਸ ਕਿਉਂ ਇਸ ਅ, ਸਮਾਗਮ ਦੇ ਵਿੱਚ ਪਹੁੰਚਿਆ ਹੈ? ਸ਼ਰਾਬ ਇਸ ਦੀ ਪੀਤੀ ਹੋਈ ਸੀ, ਅ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਸ ਨੂੰ ਕਾਬੂ ਕੀਤਾ ਹੈ। ਸੋ ਮਹਿਮਾਨ ਜਿਹੜੇ ਉਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਨ, ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਤੋਂ ਬਾਅਦ ਇਹ ਕਾਫੀ ਉੱਥੇ ਅ, ਰੌਲਾ ਰੱਪਾ ਪੈਂਦਾ ਔਰ ਇਸ ਅ, ਮੁਲਾਜ਼ਮ ਨੂੰ ਕਾਬੂ ਕੀਤਾ ਜਾਂਦਾ ਹੈ। ਸੋ ਮੌਕੇ ਤੇ ਜਲੰਧਰ ਦੇ ਐਮਐਲਏ ਵੀ ਮੌਜੂਦ ਰਹਿੰਦੇ ਨੇ। ਸੋ ਤਾਜ਼ਾ ਤਸਵੀਰਾਂ ਆਪ ਸਭ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸ਼ਖਸ ਅ, ਸਮਾਗਮ ਦੇ ਵਿੱਚ, ਇੱਕ ਪਰਿਵਾਰਕ ਸਮਾਗਮ ਦੇ ਵਿੱਚ ਪਹੁੰਚ ਜਾਂਦਾ ਹੈ ਔਰ ਉੱਥੇ ਸ਼ਰਾਬ ਪੀ ਕੇ ਖਿਲਾਰਾ ਪਾਉਂਦਾ ਹੈ ਔਰ ਅ, ਜਿਸ ਬਾਬਤ ਐਮਐਲਏ ਰਮਨ ਅਰੋੜਾ ਵੱਲੋਂ ਐਕਸ਼ਨ ਲਿੱਤਾ ਜਾਂਦਾ ਹੈ ਔਰ ਐਸਐਸਪੀ ਨੂੰ ਇਸ ਦੀ ਕੰਪਲੇਂਟ ਕੀਤੀ ਜਾਂਦੀ ਹੈ। ਸੋ ਤਾਜ਼ਾ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਭਾਜੀ ਕਿਉਂ ਕੋਈ ਨਹੀਂ ਹੈਗਾ? ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜੇ ਕਨਵਰ? ਕਿਹੜਾ ਕਨਵਰ ਹੈ? ਮੇਰੇ ਨਾਲ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ?
ਕਿਹੜਾ ਕਨਵਰ?
ਕੀ ਨਾਮ ਹੈ ਤੇਰਾ?
ਭਾਜੀ,
ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕਾ ਧੱਕੇ ਮਾਰਨ ਦਿਆ।
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ।
ਅਕਲ ਵਾਲੀ ਗੱਲ ਕਰ ਤੂੰ।
ਨਾ ਨਾ, ਮੈਂ ਆ ਦੇਖੋ, ਆ ਦੇਖੋ ਜੀ ਕਨਵਰ ਸਿੰਘ ਜੀ।
ਮੈਂ ਕਿਹਾ ਜਾਓ, ਤੁਸੀਂ ਜਾਓ। ਮੈਂ ਕਿਹਾ ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਘਰ। ਉਹ ਤੂੰ ਠਹਿਰ ਜਾ, ਮੈਂ ਤੇਰੇ ਕੋਲ ਖੜਾ। ਸਬਰ ਕਰ, ਉਹ ਸ਼ਰਾਬ ਤੂੰ ਪੀਤੀ ਪੀਤੀ ਹੋਈ ਹੈ ਸ਼ਰਾਬ।
ਇਹ ਲੀਜ਼ੀਅਮ ਲੀਜ਼ੀਅਮ 'ਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ।
ਹੁਣੇ ਮੁਲਾਜ਼ਮ ਮੈਂ।
ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਤੂੰ ਲੇਡੀ ਛੇੜਨ ਡਿਆ ਤੂੰ ਵੀ। ਕਿਉਂ, ਕੌਣ ਉਹਨਾਂ ਤੇਰੇ ਕੋਲ ਕੀ ਕੀ ਕੋਈ ਕਾਗਜ਼ ਆ ਪੱਤਰ ਆ? ਤੂੰ ਤਾਂ ਧੱਕਾ ਧੱਕੇ ਮਾਰੀ, ਤੂੰ ਤਾਂ ਧੱਕੇ ਮਾਰੀ ਤੂੰ ਤਾਂ ਧੱਕੇ ਮਾਰੀ ਜਾਂਦਾ।
ਸਿਕਿਉਰਿਟੀ ਬਾਹਰ ਕਰਨੀ ਆ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ। ਆਹ ਦੇਖੋ।
ਰੁਕ ਜਾ, ਰੁਕ ਜਾ, ਇੱਕ ਮਿੰਟ, ਤੈਨੂੰ ਕਹਿੰਦਾ ਮੈਂ ਰੁਕ ਜਾ, ਰੁਕ ਜਾ।
ਚਾਵਲਾ ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ।
ਇਹ ਦਾਰੂ ਪੀਤੀ ਹੋਈ ਜਿਹੜਾ ਰੱਜਿਆ ਪਿਆ ਹੈ।
ਸਾਰੇ ਥਾਣੇ ਆ ਤਾਂ ਡਿਊਟੀ ਲੱਗੀ ਸੀ, ਐਸਐਚਓ ਸਾਹਿਬ ਨੇ ਕਿਹਾ ਡਿਊਟੀ ਜਾਓ। ਆਹ
ਕੋਈ ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ।
ਇਹਦਾ ਮੁਲਾਹਜ਼ਾ ਕਰਾਉਣਾ ਜੀ ਆਪਾਂ। ਹਾਂ, ਇਹਦੀ ਵੀਡੀਓ ਬਣਾ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ ਦਸ ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤੇ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ, ਫੋਨ ਨਹੀਂ ਦੇਣਾ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜਾ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਉਹਨਾਂ ਨੇ ਕਿਹਾ, ਉਹਨਾਂ ਕਿਹਾ।
ਨਹੀਂ, ਉਹਨਾਂ ਨੇ ਕੀ ਅੰਦਰ ਜਾ ਕੇ
ਬਾਹਰ ਲਿਜਾ ਰਹੇ ਤੁਸੀਂ?
ਨਹੀਂ ਨਹੀਂ ਭਾਜੀ, ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਤੁਸੀਂ ਉਹਨਾਂ ਨੂੰ- ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ?
ਆ ਦਿਓ ਮੈਨੂੰ ਨੰਬਰ।
ਦੇਤਾ ਹੁਣ ਇਹਨਾਂ ਕੋਲ ਹੀ ਹੈ।
ਨੰਬਰ ਨੰਬਰ ਦੇ ਵਿੱਚ ਇਹਨਾਂ
ਨੰਬਰ ਦਸ ਕਿੰਨਾ ਨਾ?
ਤੁਸੀਂ ਦੱਸ ਦਿਓ।
ਸਮੀ
ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਟੋਲਿਆ ਦੂਜੇ ਮੁੰਡੇ ਕਿੱਥੇ ਆ?
ਨਾਲ ਦੀ ਟੀਮ ਬੁਲਾਓ।
ਹਾਂਜੀ। ਦੇਖੋ, ਇਹ ਤੇ ਲੋਕਾਂ ਦੇ ਵੀ ਨਹੀਂ।
ਪੁਲਿਸ ਲੈਂਦੇ ਇੱਥੇ ਕੀ ਕਰ-
ਇੱਕ ਮਿੰਟ ਸਰ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਸਰ।
ਦਾਰੂ
ਜਾਂਦਾ ਨਹੀਂ।
ਇੱਕ ਮਿੰਟ।
ਅੰਕਲ।
ਸਰ, ਇਹ ਡਿਊਟੀ ਕੋ ਪੁਲਿਸ ਲਾਈਨ। ਹਾਂਜੀ, ਇਹ ਹੁਣ ਭੇਜਿਆ ਵੀ ਇੱਥੇ ਸਿਰਫ ਪ੍ਰੋਗਰਾਮ ਆ, ਇਹ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸਾਰਾ ਉੱਥੇ ਜਾਣਾ, ਉੱਥੇ ਆਏ ਆ। ਕੋਈ ਇਹੋ ਜਿਹੀ ਗੱਲ
ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਜਿਨ੍ਹਾਂ ਨੇ
ਤੁਹਾਨੂੰ ਕੀ ਦੱਸਾਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਰੋਟੀ ਖਾਓ।
ਮੇਰੀ ਗੱਲ ਦਾ ਜਵਾਬ
ਰਮਨ ਜੀ,
ਕੀ ਕਰੋਗੇ? ਤੁਹਾਨੂੰ ਆਪਣੀ ਹੋਰੋਗੇ ਤੁਸੀਂ?
ਤੇ ਕਹਿੰਦਾ ਚਾਰ ਮੁਲਾਜ਼ਮ ਆ।
ਸਾਰੇ ਰੱਜੇ ਪਏ ਆ। ਮੈਂ ਫੜਿਆ ਫੜੀ ਉਹਨਾਂ ਦੇ ਥੱਲੇ ਇੱਕ ਰੁਧੀਰ ਜੀ ਦੀ।
ਤਿੰਨ ਬੰਦੇ
ਆਪ ਦਿਓ, ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ?
ਖਾਣਾ ਖਾਣ ਗਏ ਸੀ।
ਨਹੀਂ।
ਤੋਂ ਠੀਕ।
ਅੱਜ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾ ਲਓ ਮੇਰੇ ਫੋਨ ਚੋਂ ਕੱਢ ਕੇ। ਤੁਸੀਂ ਬੁਲਾਇਆ ਸੀ ਕਿ ਸਾਡੇ ਤੇ ਕੀ ਐਸਐਚਓ ਸਾਹਿਬ ਨੂੰ ਭੇਜੋ ਇਹਨਾਂ ਨੂੰ।
ਰਮਨ ਅਰੋੜਾ ਸਰ, ਇੱਦਾਂ ਚਾਰ ਮੁਲਾਜ਼ਮ ਲੀਜ਼ੀਅਮ ਗ੍ਰੈਂਡ ਖੂਬ ਦਾਰੂ ਪੀ ਕੇ ਅੰਦਰ ਜਿਨ੍ਹਾਂ ਦੇ ਘਰੇ ਮੈਂ ਉਸ ਵੇਲੇ ਮੌ- ਅਹ ਕੀ ਨਾਂ ਤੇਰਾ ਕਾਕਾ? ਇਹ ਐਸ ਆਈ ਹੈ ਜੀ ਚਾਰ।
ਇਹ ਕੋਈ ਪੁ- ਹਾਂਜੀ।
ਆ ਖੜੇ ਆ, ਪਿੱਛੇ ਖੜੇ ਆ। ਇਹ ਨਹੀਂ ਹੈ। ਕਿੱਥੇ ਗਿਆ ਉਹ?
ਤੇ ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you. ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਬਾਹਰ ਖੜੇ।
ਬਾਹਰ ਹੀ ਖੜੇ ਸਾਰੇ।
ਬਾਕੀ ਬਾਹਰ ਬਾਹਰ ਫੜ ਕੇ ਲਿਆਓ ਜੀ। ਤਾਂ ਫੋਨ ਉਹਨੇ ਬੰਦੇ ਭੇਜ।
ਘਰ ਫੰਕਸ਼ਨ ਆ ਕੁੜੀ ਦਾ।
ਆਹ ਦੇ ਵਿੱਚ ਮਲਾਈਜ਼ੀਅਮ ਗ੍ਰੈਂਡ ਦੇ ਵਿੱਚ,
ਇਸ ਤੋਂ ਦੇਖੋ
ਲੀਜ਼ੀਅਮ ਗ੍ਰੈਂਡ ਦੇ ਵਿੱਚ ਆ ਡਿਊਟੀ ਕਰਨ ਦੀ ਬਜਾਏ ਉਲਟਾ ਮਾਰਿਆ ਇਹਨਾਂ ਨੇ, ਦਾਰੂ ਪੀਤੀ ਪਏ ਆ।
ਖੜੇ ਉਹਨਾਂ ਨੇ।
ਦੇਖੋ ਕੀ ਨਾਂ ਇਹਨਾਂ ਦਾ।
ਕਿਹੜੇ ਥਾਣੇ ਤੋਂ? ਕਿੱਥੇ ਉਹ ਤੇਰੇ?
ਪਤਾ ਤੋਂ ਇੱਕ ਮੁੰਡਾ ਹੋਰ ਸੀ ਨਾ। ਤੁਸੀਂ ਤੇ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ।
ਆ ਜਾ ਫਿਰ ਅੰਦਰ ਆ ਜਾ।
ਮੈਂ ਤਾਂ ਥੋੜ੍ਹਾ ਜਾਊਂਗਾ।
ਜਾਊਂਗਾ।
ਮੇਰੀ ਗੱਲ ਸੁਣ, ਸਾਨੂੰ ਤੁਸੀਂ ਲਾ ਲਿਆ, ਆਪੇ ਬੁਲਾ ਲਿਆ।
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ ਨਾਲ ਗੱਲ।
ਉਹ ਕਰਤਾ ਐਸ ਐਸ ਕਰਤਾ ਮੈਂ ਅਰੋੜਾ ਜੀ ਨੂੰ
ਅਜਮਾ ਆਪੇ ਤੁਸੀਂ ਇਦਾਂ
ਮੇਰਾ ਵੀਰ ਅੱਗੇ ਅੰਦਰ ਆ ਜਾਣਾ ਵੀ ਡਿਊਟੀ ਤੋਂ ਬੁਲਾ ਕੇ ਨਾ ਮਾਰ।
ਇਹ
ਆਏ ਆ।
ਮੇਰਾ ਵੀਰ, ਆਪਾਂ ਇੱਥੇ ਹੀ।
ਪੀਪੀ ਤਾਂ ਅੰਦਰ ਆਏ ਨਹੀਂ ਗੱਲ ਹੀ ਨਹੀਂ।
ਤੁਸੀਂ ਤਾਂ ਹੈ ਹੀ ਨਹੀਂ।
ਆ ਜਾ।
ਆਹ ਤਰਲੇ ਇਹ ਡਿਊਟੀ
ਪਹਿਲੇ ਸਾਹਿਬ ਦੀ ਰਿਸਪੈਕਟ ਵੀ
ਜੀ ਇਹਨਾਂ ਦਾ ਪੰਚ ਲਿਆ ਜਾਵੇ ਤਾਂ ਕਿ ਪਤਾ ਲੱਗੇ ਕੋਈ ਪੀਤੀ ਇਹਨਾਂ ਨੇ।
ਆ ਜਾ।
ਨਾ ਨਾ, ਮੈਂ ਇੱਥੇ ਕਰਾਂ।
ਉਹ ਜਾ।
ਗ੍ਰੈਂਡ ਦੇ ਬਾਹਰ ਖੜੇ ਹੋਏ ਜਿੱਥੇ ਰਮਨ ਅਰੋੜਾ ਨੇ ਜਿਨ੍ਹਾਂ ਨੇ ਆਇਆ। ਔਰ ਇਹ ਮੁਲਾਜ਼ਮ ਦੇਖੋ ਆ ਜੀ ਹਰ ਇੱਕ ਨਾਲ।
ਕੋਈ ਦਾਰੂ ਨਹੀਂ ਪੀਤੀ।
ਮੈਂ ਤੁਹਾਡਾ ਸਰ ਸਿਵਲ ਹਸਪੀਟਲ ਹੋਣੇ ਲਈ ਆਪਾਂ ਬੁਲਾ ਲੈਣਾ ਤੇ ਮੁਆਇਜ਼ਾ ਕਰਵਾ ਦੇਣਾ। ਸ਼ਰਾਬ ਪੀ ਨਹੀਂ ਪੀਤੀ ਆਪਾਂ ਮੈਂ।
ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ?
ਮੈਂ ਆਪਣੇ ਹੱਥ ਗਮਲੇ ਇਹਨਾਂ ਨੇ ਧੱਕੇ
ਹਾਂਜੀ, ਉਹ ਪਿਓ ਨੂੰ ਪਤਾ ਕੀ ਕਹਿੰਦਾ?
ਉਹ ਕਹਿੰਦਾ ਦਸ ਲੱਖ ਲੱਗੇ ਮੈਂ ਲਾਣਾ। ਦਾਰੂ ਪੀਤੀ ਦਾ।
ਸੋਮਾ ਦਾ ਉਹਨੇ
ਨਾ ਫੜਦਾ ਗਮਲੇ ਸਿਰ ਉਹ ਮ- ਉਹਦਾ ਇਹਨੇ ਮਾਰਿਆ ਤਾਂ ਇੱਕ ਹੋਰ ਤੋਂ ਗਿਆ ਵੀ ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ ਫੋਨ।
ਲੱਗ ਜਾਂਦੇ ਇਹ ਜਿਹੜੇ ਵੀ।
ਕਰਾ ਦਿਓ।
ਸਿਕਿਉਰਿਟੀ।
ਉਹਨਾਂ ਬੁਲਾ।
ਦੇ।
ਨਹੀਂ ਹੈ
ਦੇ ਵਿੱਚ
ਮੇਰਾ
ਪੂਰੀ ਉਹ ਪ੍ਰੈਸ ਤੋਂ, ਉਹ ਦੇਖ ਉਹਨਾਂ ਦੀ ਵੀਡੀਓ ਬਣਾਈ ਪੂਰੀ, ਉਹ ਦੇਖ।
ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ, ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਐਮਐਲਏ ਸਾਹਿਬ ਖੜੇ, ਉਹਨਾਂ ਨੇ ਬੁਲਾਇਆ। ਤੁਸੀਂ ਵੀ ਨਾਲ ਹੀ ਉਹਨਾਂ
ਦਾਰੂ ਪੀਤੀ ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਇੱਥੇ ਕਿਹੜੇ ਥਾਣੇ ਤੋਂ ਤੁਸੀਂ ਪਤਾ ਪਾ ਰਹੇ ਹੋ? ਕਿੱਥੇ ਉਹ ਤੇਰੇ ਨਾਲ ਦਾ, ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਜਿਹੜਾ ਕੋਈ ਵੀਡੀਓ ਚ ਆਇਆ ਉਹ ਦੇਖ ਲਓ ਨਾ।
ਓਏ ਤੁਸੀਂ ਸੀ, ਮੈਂ ਤਾਂ ਬਾਇਆ ਕਹਿਣਾ ਮੈਂ ਤੁਸੀਂ ਸੀਗਾ ਹੀ ਨਹੀਂ। ਉਹ ਦੂਜਾ ਤੇਰੇ ਨਾਲ ਦਾ
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਏ ਨਹੀਂ ਸੀਗੇ।
ਕਿੱਥੇ? ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ ਹੀ ਆ।
ਚੱਲ ਆ ਜਾ ਫਿਰ, ਅੰਦਰ ਆ ਜਾ।
ਤਾਂ ਫੜੋ ਨਾ ਕੋਈ।
ਨਹੀਂ, ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ ਭਾਜੀ।
ਕਿਉਂ ਨਹੀਂ ਅੰਦਰ ਜਾਊਂਗਾ ਸਰ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ, ਆਪੇ ਬੁਲਾ ਲਿਆ, ਕਿਹੜੀ ਗੱਲ ਹੈ ਯਾਰ?
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ ਨੂੰ ਬੁਲਾ ਲਾਂਗੇ।
ਉਹ ਕਰਤਾ ਐਸਐਸਪੀ ਸਾਹਿਬ ਨੂੰ, ਆ ਰਹੇ ਆਪ ਇੱਥੇ ਆ ਰਹੇ ਆ
ਉਹ ਅੰਦਰ ਐਮਐਲਏ ਸਾਹਿਬ ਖੜੇ ਆ, ਉਹਨਾਂ ਨੇ ਬੁਲਾਇਆ ਅੰਦਰ।
ਨਹੀਂ ਮੇਰਾ ਵੀਰ, ਚਲੋ ਜੇ ਕੋਈ ਸਮੱਸਿਆ ਆਪਾਂ ਹੱਲ ਕਰ,
ਸਰ। ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ,
ਕੋਈ ਗੱਲ ਨਹੀਂ।
ਆ ਜਾ ਮੇਰਾ ਵੀਰ ਅੰਦਰ।
ਯਾਰ ਉਹ ਨਹੀਂ ਗੱਲ ਹੁੰਦੀ
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ ਆ।
ਉਹ ਆ ਜਾ ਮੇਰਾ ਵੀਰ, ਅੰਦਰ ਆ ਜਾ।
ਯਾਰ, ਮੈਂ ਕਿਉਂ ਅੱਜ ਮਾ ਆਪੇ ਡਿਊਟੀ ਲਈ ਬੁਲਾ ਲਿਆ, ਆਪੇ ਤੁਸੀਂ ਇਦਾਂ।
ਤੇ ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਆਹ ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ।
ਸਾਈਡ ਤੋਂ ਹੋ ਕੇ ਖੜ ਜਾ ਯਾਰ, ਉਹ ਸਾਈਡ ਸਾਈਡ ਤੋਂ ਖੜ ਨਾ ਬ੍ਰਦਰ, ਇਦਾਂ ਨਾ ਮੇਰੀ ਗੱਲ, ਧੱਕਾ ਨਾ ਕਰ, ਧੱਕਾ
ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ। ਆ ਜਾ ਮੇਰਾ ਮੇਰਾ ਵੀਰ, ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ। ਧੱਕਾ ਨਹੀਂ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ ਕਿਤੇ ਕੋ।
ਖੜਾ ਇੱਥੇ ਮੈਂ।
ਤੁਸੀਂ ਭਾਜੀ ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਹੀ ਨਹੀਂ, ਤੁਹਾਡੇ ਨਾਲ ਤਾਂ ਕੋਈ
ਤੁਸੀਂ ਤਾਂ ਹੈ ਹੀ ਨਹੀਂ।
ਉਹ ਮੈਂ ਮੈਂ ਲੈ ਆਉਂਗਾ।
ਗੱਲ ਹੀ ਨਹੀਂ ਇਹਨਾਂ ਨੂੰ। ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ ਯਾਰ, ਉਹੀ ਗੱਲ ਤੂੰ।
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ।
ਤੈਨੂੰ ਐਮਐਲਏ ਸਾਹਿਬ ਨੇ ਕਿਹਾ ਨਾ, ਫਿਰ ਮੈਂ ਬੜੀ
ਕੋਈ ਨਹੀਂ, ਮੈਂ
ਇਹ ਡਿਊਟੀ ਤੇ ਆਏ ਆ,
ਰਿਸਪੈਕਟਫੁਲੀ ਗੱਲ ਕਰ ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ,
ਮੈਂ ਆ ਜਾਊਂਗਾ ਯਾਰ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਚੱਲ ਆ ਜਾ, ਆ ਜਾ,
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਆਹ ਗੱਲ ਕਰ ਬੱਤੀ। ਨਾ ਨਾ, ਮੈਂ ਇੱਥੇ ਖੜਾ।
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ ਮੈਂ ਜਿਹਨੇ ਡਿਊਟੀ ਲਾਈ ਆ,
ਚੱਲ ਆ ਲੈ, ਆ ਲੈਂਦੇ, ਆ ਲੈਂਦੇ ਐਸਐਸਪੀ ਸਾਹਿਬ ਆਪ ਆ ਰਹੇ ਆ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂਗੇ ਕਹਿੰਦਾ, ਇਹਦੀ ਰਿਕਾਰਡਿੰਗ ਕਰੋ, ਕਹਿੰਦਾ ਆਜੂਗੇ, ਜਿੰਨੇ ਆਣਾ ਆਜੂਗੇ।
ਇਹ ਤੁਸੀਂ ਨਾ ਛੱਡੋ
ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਭਾਜੀ ਤੁਸੀਂ ਪਲੀਜ਼ ਥੋੜਾ ਸਾਈਡ ਤੇ ਵੀ ਕਰੋ, ਪਤਾ ਕੀ ਹੈ,
ਭਾਜੀ, ਮੈਂ ਕੋਈ ਦਾਰੂ ਨਹੀਂ ਪੀਤੀ,
ਹਾਂਜੀ,
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ।
ਕੋਈ ਦਾਰੂ ਨਾ।
ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੋਂ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ ਮੈਂ, ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ
ਹੂੰ
ਸਾਰਿਆਂ ਨੇ ਅਸੀਂ ਵੀ ਆਫਰ ਕਰੀਦਾ ਸਾਰਿਆਂ ਨੂੰ, ਪਰ ਉਹ ਯਾਰ ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਬੁਲਾਇਆ ਕਿ ਨਹੀਂ ਬੁਲਾਇਆ ਆਪਾਂ ਨੂੰ?
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ, ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਹਾਂਜੀ, ਉਹ ਅੰਦਰ ਉਹ ਅੰਦਰ ਉਹ ਪਤਾ ਕੀ ਕਹਿੰਦੇ, ਫੰਕਸ਼ਨ ਬੰਦ ਕਰ ਦਿਓ। ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ ਖਤਮ, ਬੰਦ ਕਰ ਦਿਓ।
ਉਹ ਕਹਿੰਦਾ ਦਸ ਲੱਖ ਲੱਗੇ ਮੈਂ ਲਾਣਾ।
ਉਹ ਉਹ ਕਹਿੰਦੇ ਉਹ ਜਿ- ਜਿਨ੍ਹਾਂ ਨੇ ਫੰਕਸ਼ਨ ਯਾਰ, ਉਹ ਅੰਦਰ ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਪ- ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਇਹਨਾਂ ਦਾ ਮਜ਼ੇ ਦਾ ਪੰਚਨਾਮਾ ਕਰਾਣਾ ਹੁਣੇ ਦਾਰੂ ਪੀਤੀ ਦਾ। ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ।